ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਕਿ ਆਪਾਂ ਨਵੀਂ ਚੀਜ਼ ਦੇ ਨਾਲ, ਨਵੇਂ ਟਿਪਸ ਦੇ ਨਾਲ ਫਿਰ ਦੁਬਾਰਾ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੇ ਜੇ ਤੁਸੀਂ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਲੋ ਜੀ, ਕਿਹੜੀ ਆ ਉਹ ਨਵੀਂ ਟਿਪਸ ਮੈਂ ਤੁਹਾਨੂੰ ਦੱਸ ਦਿੰਨੀ ਹੈ। ਤੇ ਲੋ ਜੀ, ਇੱਕ ਆਪਾਂ ਸਰੋਂ ਦਾ ਸਾਗ, ਹਨਾ, ਸਰੋਂ ਦਾ ਸਾਗ ਤਾਂ ਵੈਸੇ ਸਾਰੇ ਹੀ ਬਣਾਉਂਦੇ ਆ, ਬਟ ਜਿਹੜਾ ਮੈਂ ਦੱਸਣ ਲੱਗੀ ਆ ਨਾ, ਤੁਸੀਂ ਉਸ ਢੰਗ ਨਾਲ ਸਰੋਂ ਦਾ ਸਾਗ ਬਣਾਓਗੇ ਨਾ, ਤੁਹਾਡੇ ਪੇਟ ਦੇ ਵਿੱਚ ਕਦੇ ਵੀ ਗੈਸ ਨਹੀਂ ਬਣਨੀ, ਤੇਜ਼ਾਬ ਨਹੀਂ ਬਣਨਾ ਤੇ ਤੁਹਾਨੂੰ ਮਤਲਬ ਭਾਰੀਪਨ ਨਹੀਂ ਮਹਿਸੂਸ ਹੋਣਾ। ਜਿਵੇਂ ਤੁਸੀਂ ਆਪਾਂ ਸਾਗ ਖਾ ਲੈਂਦੇ ਆ, ਹਜਮ ਨਹੀਂ ਆਉਂਦਾ ਹੈਗਾ ਹਨਾ, ਤੇ ਪੇਟ ਗੈਸ ਦੀ ਪ੍ਰੋਬਲਮ ਹੋ ਜਾਂਦੀ ਹੈ ਔਰ ਤੇਜ਼ਾਬ ਬਣਦਾ ਹੈ, ਉਹਦੇ ਲਈ ਬੈਸਟ ਹੈ ਜੀ ਹਨਾ। ਤੇ ਲੋ ਜੀ, ਆਪਾਂ ਨੇ ਸਾਗ ਕਿਵੇਂ ਬਣਾਉਣਾ, ਮਤਲਬ ਪਹਿਲਾਂ ਆਪਾਂ ਨੇ ਸਾਗ ਲੈ ਲਿਆ, ਧੋ ਸਮਾਰ ਕੇ ਰੱਖ ਲਿਆ ਹਨਾ, ਜਦੋਂ ਸੁੱਕ ਜਾਂਦਾ ਆਪਾਂ ਨੇ ਕੱਟ ਲਿਆ। ਉਸ ਤੋਂ ਬਾਅਦ ਆਪਾਂ ਨੇ ਗਰਮ ਪਾਣੀ 'ਚ ਬੋਇਲ ਕਰਨਾ ਜੀ ਸਾਗ। ਗਰਮ ਪਾਣੀ 'ਚ ਬੋਇਲ ਕਰਨਾ ਹੈ ਆਪਾਂ ਨੇ, ਨਮਕ ਪਾ ਕੇ, ਥੋੜਾ ਜਿਹਾ ਨੂਣ ਪਾ ਕੇ ਨਾ ਗਰਮ ਪਾਣੀ ਦੇ ਵਿੱਚ ਬੋਇਲ ਕਰਨਾ ਹੈ। ਇਹ ਤੁਸੀਂ ਪੰਦਰਾਂ ਵੀਹ ਮਿੰਟ ਬੋਇਲ ਕਰੋ ਗਰਮ ਪਾਣੀ ਦੇ ਵਿੱਚ। ਗਰਮ ਪਾਣੀ ਦੇ ਵਿੱਚ ਜਦੋਂ ਆਪਾਂ ਬੋਇਲ ਕਰਾਂਗੇ, ਉਸ ਤੋਂ ਬਾਅਦ ਉਹ ਪਾਣੀ ਸਾਰਾ ਕੱਢ ਦੋ, ਉਹਦਾ ਉਬਲਿਆ ਹੋਇਆ ਪਾਣੀ ਹੁੰਦਾ ਨਾ ਜਿਹੜਾ ਸਾਗ ਦਾ, ਉਹ ਸਾਰਾ ਕੱਢ ਦੋ। ਕੱਢ ਕੇ ਉਸ ਤੋਂ ਬਾਅਦ ਫਰੈਸ਼ ਪਾਣੀ ਤਾਜ਼ਾ ਅਲੱਗ ਤੋਂ ਫਿਰ ਦੁਬਾਰਾ ਗਰਮ ਕਰੋ। ਫਿਰ ਦੁਬਾਰਾ ਗਰਮ ਕਰਨ ਤੋਂ ਬਾਅਦ ਜਿਹੜਾ ਸਾਗ ਤੁਸੀਂ ਉਬਾਲਿਆ ਹੋਇਆ ਅਲੱਗ ਟੋਕਰੀ 'ਚ ਕੱਢ ਲਿਆ, ਉਹਨੂੰ ਸਾਗ ਨੂੰ ਫਿਰ ਵਿੱਚ ਪਾਓ ਉਹਦੇ ਤਾਜ਼ੇ ਪਾਣੀ ਦੇ ਫਰੈਸ਼ ਦੇ। ਫਿਰ ਤੁਸੀਂ ਇਦਾਂ ਸਾਗ ਬਣਾ ਕੇ ਦੇਖੋ ਔਰ ਫਿਰ ਤੁਸੀਂ ਦੇਖੋਗੇ, ਫਿਰ ਬਾਕੀ ਤੁਹਾਨੂੰ ਪਤਾ ਹੀ ਹੈ ਤਰੀਕਾ ਅੱਗੇ, ਜਿਵੇਂ ਆਮ ਘਰਾਂ ਦੇ ਵਿੱਚ ਸਾਗ ਬਣਦਾ ਉਦਾਂ ਹੀ ਰਝਾਉਣਾ ਆਪਾਂ ਨੇ, ਉਦਾਂ ਹੀ ਪਕਾਉਣਾ ਚੰਗੀ ਤਰ੍ਹਾਂ, ਫਿਰ ਘੋਟਣਾ ਹੈ, ਫਿਰ ਖਾਣਾ ਹੈ ਹਨਾ। ਤੁਸੀਂ ਇਦਾਂ ਮੇਰੇ ਤਰੀਕੇ ਦੇ ਨਾਲ ਸਾਗ ਬਣਾ ਕੇ ਦੇਖੋ, ਤੁਹਾਡੇ ਪੇਟ ਦੇ ਵਿੱਚ ਕਦੇ ਵੀ ਤੇਜ਼ਾਬ ਨਹੀਂ ਬਣਨਾ, ਕਦੇ ਵੀ ਤੁਹਾਡੇ ਗੈਸ ਨਹੀਂ ਬਣਨੀ ਹੈਗੀ। ਔਰ ਤੁਸੀਂ ਭਾਵੇਂ ਤਿੰਨ ਚਾਰ ਦਿਨ ਲਗਾਤਾਰ ਸਾਗ ਖਾ ਲਓ, ਤੁਹਾਡਾ ਪੇਟ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੁਸੀਂ ਸ਼ਰਤ ਲਾ ਕੇ ਕਹਿੰਦੀ ਆ, ਤੁਹਾਡਾ ਪੇਟ ਕਦੇ ਵੀ ਖਰਾਬ ਨਹੀਂ ਹੋਊਗਾ ਜੇ ਤੁਸੀਂ ਇਸ ਢੰਗ ਨਾਲ ਸਾਗ ਬਣਾ ਕੇ ਦੇਖੋਗੇ ਹਨਾ। ਕਦੇ ਵੀ ਤੇਜ਼ਾਬ ਨਹੀਂ ਬਣਨਾ ਔਰ ਕਦੇ ਵੀ ਤੁਹਾਨੂੰ ਪੇਟ ਗੈਸ ਦੀ ਪ੍ਰੋਬਲਮ ਨਹੀਂ ਹੋਣੀ ਤੇ ਲੂਜ਼ ਮੋਸ਼ਨ ਨਹੀਂ ਲੱਗਣੇ। ਸਾਗ ਖਾ ਕੇ ਮੋਸਟਲੀ ਲੂਜ਼ ਮੋਸ਼ਨ ਵੀ ਲੱਗ ਜਾਂਦੇ ਆ ਕਈਆਂ ਨੂੰ, ਤੇ ਇਸ ਤੋਂ ਕਾਫੀ ਹੱਦ ਤੱਕ ਫਾਇਦਾ ਹੁੰਦਾ ਹੈ। ਤੇ ਕਈ ਕਹਿੰਦੇ ਹੁੰਦੇ ਆ ਵੀ ਸਾਗ ਦੇ ਵਿੱਚ ਤੁਸੀਂ ਪਾਲਕ ਨਾ ਪਾਓ ਹਨਾ। ਮੈਂ ਪਾਲਕ ਬਾਰੇ ਵੀ ਸੁਣਿਆ ਕਿ ਪਾਲਕ ਨਾ ਪਾਓ ਤੁਸੀਂ ਸਾਗ ਦੇ ਵਿੱਚ, ਲੇਕਿਨ ਇਹ ਪਾਲਕ ਬਿਨਾਂ ਸਾਗ ਭਾਈ ਬਣਦਾ ਹੀ ਨਹੀਂ ਹੈਗਾ। ਲੇਕਿਨ ਕਈ ਕਹਿੰਦੇ ਆ ਸਾਗ ਦੇ ਵਿੱਚ ਮੇਥੇ ਪਾ ਲਓ, ਬਾਥੂ ਪਾ ਲਓ, ਛੋਲੇ ਪਾ ਲਓ ਤੇ ਹੋਰ ਜੋ ਚੀਜ਼ਾਂ ਪਾਣ ਦੀਆਂ ਹੁੰਦੀਆਂ ਸਾਗ ਦੇ ਵਿੱਚ ਉਹ ਪਾ ਲਓ, ਪਰ ਪਾਲਕ ਨਾ ਪਾਓ। ਪਾਲਕ ਕਿਉਂ ਨਾ ਪਾਓ ਬਈ? ਪਾਲਕ ਜ਼ਰੂਰੀ ਹੈ ਪਾਣੀ ਹਨਾ, ਕਿਉਂਕਿ ਪਾਲਕ ਦੇ ਚਲੋ ਹੁੰਦੇ ਤਾਂ ਹੈਗੇ ਆ, ਡਾਕਟਰ ਵੀ ਕਹਿੰਦੇ ਵੀ ਪਾਲਕ ਨਾ ਪਾਓ, ਲੇਕਿਨ ਪਾਲਕ ਬਿਨਾਂ ਸਾਗ ਵਧੀਆ ਨਹੀਂ ਬਣਦਾ, ਆਪਾਂ ਪਾ ਲੈਂਦੇ ਆ। ਲੇਕਿਨ ਜਿਹੜਾ ਢੰਗ ਮੈਂ ਤੁਹਾਨੂੰ ਦੱਸਿਆ, ਤੁਸੀਂ ਗਰਮ ਪਾਣੀ ਦੇ ਵਿੱਚ ਸਾਗ ਨੂੰ ਧੋ ਸਮਾਰ ਕੇ ਕੱਟ ਕੇ ਜੋ ਜੋ ਚੀਜ਼ਾਂ ਤੁਸੀਂ ਪਾਣੀਆਂ ਤੁਸੀਂ ਪਾਓ, ਪਾ ਲਓ ਚੀਜ਼ਾਂ ਜੋ ਆਪਾਂ ਪਾਉਂਦੇ ਆ। ਗਰਮ ਪਾਣੀ ਦੇ ਵਿੱਚ ਬੋਇਲ ਕਰਨੀਆਂ, ਚੰਗੀ ਤਰ੍ਹਾਂ ਉਬਾਲਣੀਆਂ ਗਰਮ ਪਾਣੀ ਦੇ ਵਿੱਚ ਕੱਟ ਕੇ ਸਾਗ ਨੂੰ, ਕੱਟ ਕੇ ਸਾਗ ਨੂੰ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲੋ। ਫਿਰ ਉਸ ਤੋਂ ਬਾਅਦ ਤੁਸੀਂ ਉਬਾਲਣ ਤੋਂ ਬਾਅਦ ਫਿਰ ਤੁਸੀਂ ਅਲੱਗ ਤਾਜ਼ਾ ਪਾਣੀ ਲੈ ਕੇ ਉਹਦੇ ਵਿੱਚ ਸਾਗ ਨੂੰ ਪਾ ਕੇ ਫਿਰ ਤੁਸੀਂ ਸਾਗ ਨੂੰ ਚੰਗੀ ਤਰ੍ਹਾਂ ਰਝਾਓ, ਫਿਰ ਘੋਟੋ, ਫਿਰ ਖਾਓ ਹਨਾ। ਫਿਰ ਤੁਸੀਂ ਦੇਖੋ ਸਾਗ ਕਿੰਨਾ ਵਧੀਆ ਬਣਦਾ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ ਔਰ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਨਾ ਨਾ ਭੁੱਲਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।